ਇਹਦਾ ਮੁੰਡੇ ਬੈਠੇ ਨੇ ਹਜੇ, ਅਸੀਂ ਦੋਵੇਂ ਲੱਗ ਰਹੇ ਕੰਮ ਤੇ। ਓਏ ਹੋਰ ਭਾਣਜਾ ਧੂਰੀ ਬੈਠੇ, ਚਾਹ ਚੂ ਲੈ ਕੇ ਆ ਜਾਂਦਾ ਉੱਥੇ।
ਯਾਰ ਨਹੀਂ ਜਾਣਾ।
ਹੋਰ ਆ ਵੀ ਯਾਰ ਸਾਫ਼ ਕਰਨ ਵਾਲਾ ਯਾਰ ਆਹ ਸਾਰਾ।
ਲੱਖੀ ਬਾਈ ਕਿੱਥੇ ਆ?
ਹੈਂ?
ਲੱਖੀ।
ਲੱਖੀ ਦਾ ਉੱਥੇ ਹੀ ਬੈਠਾ ਯਾਰ, ਚਾਹ ਲੈ ਕੇ ਜਾਂਦਾ ਉਹਦੀ, ਪਾਣੀ ਪੂਣੀ ਲਿਖਦਾ।
ਅੱਛਾ।
ਹੋਰ।
ਹੋਰ ਠੀਕ ਆ ਬਾਈ।
ਚੱਲ ਦਮ ਲਈ ਆ ਯਾਰ ਪੰਜ ਦਸ ਮਿੰਟ ਇਹਨੂੰ ਹੋਰ।
ਜਾਇਆ ਬਾਈ।
ਹੋਰ ਹੋਰ।
ਠੀਕ ਆ।
ਠੀਕ ਆ। ਉਹ ਮੁੰਡੇ ਤੂੰ ਕਹਿੰਦੀ ਜਾਣਾ ਮੈਨੇ ਨਾਭੇ।
ਜਾਨਾ ਮੈਂ ਜੀ।
ਜਾ ਫਿਰ ਵਗ ਜਾ, ਜਾਇਆ।
ਤੈਂ ਕਰਨਾ।
ਜਾਇਆ।
ਚਾਹ ਲੈ ਕੇ।
ਉਹ ਹੁੰਦਾ ਨੀ। ਗਿਆ ਗਿਆ ਬਈ ਸਾਹਿਬ, ਲਹਿਰ ਬਹੁਤ ਆਉਂਦਾ ਵਾ। ਕਾਗਜ਼ ਚੱਕ, ਹੋਰ ਕੀ ਆ, ਕਾਗਜ਼ ਸੁੱਟੇ, ਹੋਰ ਤਾਂ ਕੋਈ ਕੰਮ ਨਹੀਂ। ਕਾਗਜ਼ ਚੱਕਣੇ, ਚੱਕ ਲੈਂਦੇ ਆ। ਗੰਦ ਬਹੁਤ ਆ ਜ਼ਮੀਨ ਚ ਵੀ। ਆ ਗਿਆ ਬਾਈ ਬੋਲੀ ਕੁੱਬੜ ਕੁੱਬੜ ਬਾਤ ਮਚਾ ਦੂੰ। ਕਹੀ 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 ਜਾਨੂੰ ਨੂੰ ਖੁਰਚੇ ਦੀ ਕਹੀ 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 ਕਹੀ। ਚੱਲ ਵੀ ਆ ਪਿਆ, ਮੈਂ ਉੱਧਰ ਲੱਭੀ ਜਾਂਦਾ ਇਹਨੂੰ। ਖੱਟੋ ਉਨਾਹਠ ਗਿਆਰਾਂ ਸਵਰਾਜ ਜੌਂਡੀਅਰ ਕਿਉਂ ਸੋਨਾਲੀਕਾ ਸਵਰਾਜ ਉਨਾਹਠ ਜੌਂਡੀਅਰ ਸਵਰਾਜ ਉਨਾਹਠ ਗਿਆਰਾਂ ਜੌਂਡੀਅਰ ਸਵਰਾਜ ਉਨਾਹਠ ਗਿਆਰਾਂ ਸਵਰਾਜ। ਬਸ ਆਪਣੇ ਪੈਣ ਜੋਗੀ ਕਰਨਾ ਹੈ ਕਿ ਬਾਈ ਆ ਗਿਆ, ਪਰ ਲਹਿਰ ਪੂਰੀ ਹੋ ਗਈ ਆ। ਕੀ ਕਰਾਂ ਹੁਣ? ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ।
ਬਸ ਪੈਣ ਕੰਮ ਕੁੰਮ ਮੈंने ਆਪਣੀ ਜੋਗੀ ਪੈਣ ਜਗ੍ਹਾ ਬਣਾ ਲਈ। ਗੱਡੋ ਕਹੀਂ ਨੀ ਇੱਥੇ ਆਪਾਂ ਦਾ ਪਈਏ ਤੂੰ ਪੂਰਾ ਦਾ ਸਰਜੂ ਬਾਬੇ ਆਪਣਾ ਨਹੀਂ ਕਰਦਾ ਵੀ ਥੱਕ ਗਏ ਇੱਥੇ, ਲੱਤਾਂ ਦੁਖਣ ਲੱਗੀਆਂ। ਸੱਤਾਂ ਚੜ ਗਿਆ, ਚੱਲ ਪਈ ਹੈ। ਮੈਂ
ਚੱਲ ਮੈਂ ਪਾਣੀ ਦੇ ਕੇ ਆਉਣਾ ਉਹਨੂੰ ਦੀਪ, ਚੰਗਾ।
ਜਾਇਆ ਪ੍ਰਧਾਨ।
ਹਾਂ, ਪਾਣੀ ਭਰ ਲਈਏ। ਪਾਣੀ ਦਾ ਵੀ ਠੰਡਾ ਹੀ ਆ। ਬ- ਵਿਚਾਰਾ ਕਰ ਇਹਦਾ ਪਿਆ ਮੁੰਡਾ ਦਾ ਆਰਾਮ ਕਰ ਰਿਹਾ ਯਾਰ, ਇਹਨੇ ਬੱਟ ਘੜੀ ਨਹੀਂ ਹੈਗੀ ਮੇਰੇ ਹਿਸਾਬ ਨਾਲ। ਲੈ, ਲੈ ਫੜ ਓਏ। ਕੁੱਟਾੜੇ ਯਾਰ, ਪਾਣੀ ਪੀ ਲੈ ਠੰਡਾ। ਮੈਂ
ਕਿੱਥੋਂ?
ਫਰਿੱਜ ਵਾਲਾ ਪਾਣੀ ਲੈ ਕੇ ਆਇਆ ਯਾਰ।
ਮੈਨੂੰ ਮੇਰੇ ਪਹਿਲਾਂ ਕਰਿਆ ਕੀ ਆ।
ਪਾਣੀ ਪੀ ਲਾ, ਠੰਡਾ ਲੈ ਕੇ ਆਇਆ ਤਾਂ ਬੱਟਾਂ ਦੇ ਨੇ ਬਹੁਤ ਘੱਟਦੀਆਂ, ਬੱਟਾਂ ਦੇ ਨੇ ਘੜੀਆਂ ਨਹੀਂ ਹੈਗੀਆਂ ਯਾਰ।
ਉਹ ਇੰਨੀ ਵਿੱਚ ਹੁਣ ਇੱਕ ਮਿੰਟ ਤੇਰਾ ਮੈਂ ਮਸੀਹ
ਚੱਲ ਪੀ ਲਾ ਪਾਣੀ, ਪੀ ਲਾ ਤੂੰ ਯਾਰ।
ਪਾਣੀ ਪੀਦਾ।
ਆਹ ਨਾਲੇ ਕਾਗਜ਼ ਕੂਗਜ਼ ਸਾਰੇ ਚੱਕ ਦੇ।
ਨਾਲੇ ਮੈਨੂੰ ਚਾਹ ਦਿੱਤਾ।
ਉਹ ਚਾਹ ਦੇ ਦਿੰਦੇ ਆ, ਕੋਈ ਨੀ, ਉਧਰ ਬਾਗ ਚਲੀ ਬਸ ਹੁਣ ਤੂੰ ਚਾਲੂ ਕਰ ਲਈ, ਬਾਕੀ ਜਿਹੜਾ ਰਹਿ ਗਿਆ ਆਹ ਚੱਕ ਦੀਆਂ ਲਿਫਾਫੇ ਲਫੂਫੇ ਜਿਹੜੇ ਕਬਾੜ ਜਾ ਕੱਲ ਨੂੰ ਅੱਗ ਲਾ ਦੀ ਇਹਨੂੰ, ਠੀਕ ਆ?
ਕਬਾੜੀਆਂ ਮੈਂ
ਕਬਾੜ ਜਾ ਗਿਆ ਮੈਂ ਚੱਕ ਦੀ।
ਕਬਾੜੀਆਂ।
ਤੂੰ ਯਾਰ ਬੋਲਦਾ ਮੂ- ਬਹੁਤ ਆ ਯਾਰ ਮੂਹਰੇ ਯਾਰ।
ਜ਼ਬਾਨ।
ਅਸੀਂ ਆਏ ਬੰਦੇ ਜੀ ਕਹਾਉਨੇ ਆ, ਜੀ ਕਹਿੰਦੇ ਆ ਅਗਲੇ ਨੂੰ ਯਾਰ।
ਯਾਰ ਬਾਬੇ ਇਹ ਗੱਲ ਨਹੀਂ ਗਿਆ ਸੀ ਕਹਿੰਦੇ ਆ ਸਿੱਧੇ ਬਾਬੇ ਜਿਹੜੇ ਤੁਹਾਨੂੰ ਐਵੇਂ ਕਹਿੰਦਾ।
ਤੇਰੇ ਵਰਗੇ ਯਾਰ ਅਸੀਂ ਹੋਰ ਰੱਖ ਲਾਂਗੇ ਫਿਰ ਯਾਰ ਬੰਦੇ ਯਾਰ, ਤੇ ਤੋਂ ਵਧੀਆ ਤੂੰ ਤਾਂ ਉਹੀ ਯਾਰ ਉਹ ਕਰੀ ਜਾਂਦਾ ਗਾ।
ਮੈਂ ਸੀਰੀਅਸ ਸੀਰੀਅਸ ਇਕੱਠੇ ਕਰ ਦੂੰ, ਤੂੰ ਗੱਲ ਕੀ ਕਰਤੀ? ਮੈਂ ਉਹ ਟੱਕ ਭਰ ਕਰਾਂਗੀ।
ਕਿੱਥੋਂ ਲਿਆਵਾਂਗੇ ਇੰਨੇ ਟਰੱਕ ਤੂੰ?
ਕਲਿਆਣੇ ਤੋਂ।
ਕਲਿਆਣਾ ਤੇ ਨੇ ਬਹੁਤ ਮਸ਼ਹੂਰ ਕਰ ਗਿਆ ਤੇਰਾ ਪਿੰਡ ਆ ਕਲਿਆਣਾ।
ਹਾਂ ਹੈਂਗਾ, ਕੋਈ ਸ਼ੱਕ ਆ?
ਫਿਰ ਮੰਗਵਾ ਦੇ ਦੋ ਤਿੰਨ ਬੰਦੇ ਹੋਰ ਸਾਨੂੰ।
ਬਸ ਉਹ ਨਹੀਂ ਲੱਗਦੀ ਤੁਸੀਂ ਹੋਰ ਨਹੀਂ ਲੱਗਦਾ, ਮੈਂ ਹੀ ਫਸ ਗਿਆ ਇੱਥੇ ਆ ਕੇ। ਨਾ ਹੱਥ ਦੇਖੀ ਕਿਵੇਂ ਕਿਵੇਂ ਹੋਇਆ।
ਸੱਚ ਤਾਂ ਹੁਣ ਖੇਤੀਬਾੜੀ ਦਾ ਕੰਮ ਹੈ ਤਾਂ ਹੀ ਰਹਿਣਗੇ।
ਅੱਜ ਮਸ਼ੀਨ ਲੈ ਕੇ ਜਿਹਦੇ ਹੱਥ ਘਸ ਗਏ। ਕਰ
ਇਹਦਾ ਹੁਣ ਕਸਣਗੀ ਦੀ ਗੱਲ ਕਰ ਰਹੇ ਤੂੰ? ਕਿਹੜੀ ਮਸ਼ੀਨ ਕਹਿ ਰਿਹਾ?
ਕੀ?
ਕਿਹੜੀ ਮਸ਼ੀਨ ਕਹਿ ਰਿਹਾ?
ਕੀ?
ਕਿਹੜੀ ਮਸ਼ੀਨ ਆ? ਕੁੜੀ ਚੋਦਿਆ ਪਈਆ ਲਿਆਂਦੀ, ਤੇਰਾ ਬੈਗ ਭਰਿਆ ਪਿਆ ਸਾਰੇ ਧੋਣ ਵਾਲੇ ਨੂੰ ਧੋ ਦੇ ਉਹਦੇ ਵਿੱਚ ਮਸ਼ੀਨ ਚ ਪਾ ਮਾਰਦੇ ਫਿਰ ਆਈਆਂ ਜਾਂ ਤੂੰ ਚੌੜ ਕਰ ਦਾਂਗਾ।
ਮੈਂ ਤਾਂ ਮੈਂ ਹਟ ਵੀ ਜਾਣਾ।
ਚੱਲ ਆ ਜਾ, ਗੱਲ ਕਰ ਉਹਨਾਂ ਦੀ ਨਾਲੇ ਤੇਰੀ।
ਬਸ ਨਾ ਬਾਬੇ, ਨਾ।
ਆ ਜਾ, ਆ ਜਾ ਹੁਣ, ਆ ਜਾ, ਚੱਲਦੇ ਆ ਉਧਰ ਹੀ ਚੱਲਦੇ ਆ, ਆ ਜਾ।
ਬਸ।
ਕੱਲੂ ਕਰ ਲਈ ਬਾਕੀ ਜਿਹੜਾ ਰਹਿ ਗਿਆ। ਉਹ ਚੱਕ ਲਿਆ ਕਹੀ ਨਾਲੇ, ਕੋਈ ਵਾਰੀ ਲੈ ਜਾਂਦਾ ਕੋਈ। ਕਹੀ ਬਹੁਤ ਮਹਿੰਗੀ ਆ ਇਹ। ਚੱਲ ਆ ਜਾ, ਗੱਲ ਕਰਦਾ ਵੀ ਇਹ ਉਲਟ ਬੋਲਦਾ, ਉਹ ਆ ਰਿਹਾ ਉਹ ਵੀ।
ਹਾਂ।
ਮੈਂ ਇੱਥੇ ਹੀ ਆ ਰਿਹਾ ਗਾ।
ਗੁੰਮ ਕੇ ਨਾ।
ਇਹਦਾ ਯਾਰ ਬੱਟਾ ਬੁੱਟਾ ਕੁਛ ਨਹੀਂ ਕੱਢਦਾ ਹੈਗਾ ਯਾਰ ਇਹ।
ਅੱਛਾ।
ਇਹਦਾ ਕਹਿੰਦਾ ਮੈਂ ਸੀਰੀਆਂ ਸੀਰੀ ਲਿਆ ਦੂੰਗਾ ਕਲਿਹਾਣੇ ਪਿੰਡ ਤੋਂ, ਕਹਿੰਦਾ ਭਰ ਕੇ ਟਰੱਕ ਲਿਆ ਦੂੰਗਾ ਨਾ।
ਅੱਛਾ।
ਕਹਿੰਦਾ ਮੇਰੇ ਤੋਂ ਹੁੰਦਾ ਨਹੀਂ ਕੰਮ।
ਸੀਰੀਆਂ ਸੀਰੀ ਕਿੱਥੇ ਕਰ ਦੋ ਬਈ?
ਇਹ ਅੱਛੀ ਦੀ
ਉਹ ਯਾਰ ਕਾਹਨੂੰ ਮਾਰਦਾ? ਚੱਲ ਕੋਈ ਨਹੀਂ ਯਾਰ।
ਮੈਂ ਨਹੀਂ ਲੱਗ ਰਿਹਾ ਤੁਹਾਡੇ ਮੈਂ।
ਉਹ ਯਾਰ ਸਪਰੇ ਵਾਲਾ ਕੰਮ ਨਾ ਕਰੀ ਕਰੀ ਯਾਰ, ਸਪਰੇ ਦਾ ਬਾਬੇ ਸਾਨੂੰ ਬਹੁਤ ਘਾਟਾ ਪਈ ਯਾਰ, ਐ ਨਾ ਕਰ ਯਾਰ। ਉਹ
ਕਰਦੇ ਵਾਲਿਆਂ ਲਹੂ ਪੀ ਰੱਖਿਆ ਹੈਗਾ।
ਤੈਨੂੰ ਮੈਂ ਕਿਹਾ ਕੰਮ ਕਰ ਲੈ, ਤੈਨੂੰ ਕੰਮ ਕਿਹਾ ਸੀ ਮੈਂ ਕਰ ਲੈ ਵੀ ਉਹ ਤਾਂ ਕੁੱਟੂਗਾ ਫਿਰ, ਤੈਨੂੰ ਪਤਾ ਨਾ ਇਹਦੇ ਸੁਭਾਅ ਦਾ।
ਪ੍ਰਧਾਨ ਗਲਾਸ ਚੱਕ ਕੇ।
ਮੈਂ ਤੇਰੀਆਂ ਤੇ ਸੀਰੀ ਕਿੱਥੇ ਕਰ
ਪ੍ਰਧਾਨ ਗਲਾਸ ਚੱਕ।
ਸਾਨੂੰ ਕੁੱਟਣ ਵਾਸਤੇ। ਹਾਂ।
ਕੰਮ ਕਰਾਉਣ ਵਾਸਤੇ।
ਬਾਕੀ ਦੇ ਡਾਂਗ ਓਏ।
ਆ ਚੱਕ ਫਿਰ।
ਮੈਂ ਅੱਗੇ ਤੋਂ ਨਹੀਂ ਕਰਦਾ, ਅੱਗੇ ਤੋਂ ਨਹੀਂ ਕਰਦਾ ਯਾਰ।
ਹੁਣ ਭੱਜਦਾ ਕਿ
ਕਹਿੰਦਾ ਮੈਂ ਸਪਰੇ ਵੀ ਹੂੰ ਐ ਕਹਿੰਦਾ ਲੈ। ਦੇਖ ਲੈ,
ਜਾ ਲਿਆ ਕੇ ਦੇ ਇਹਨੂੰ ਬੋਤਲ ਪੀਣ ਦਾ ਸਪਰੇਅ ਨੂੰ।
ਇਹੋ ਜਿਹਾ ਕੰਮ ਨਾ ਕਰੀ, ਆਪ ਤਾਂ ਖਬਰ ਕਿੰਨੇ ਕ ਪਏ ਆਏ ਤਾਂ ਯਾਰ ਤੂੰ ਉਹ ਕਰ ਲੇਗਾ, ਚਲਾ ਜਾ।
ਫਿਰ ਡਾਂਗ ਫੇਰਾਂਗੇ। ਹਾਂ। ਕਰਦਾ ਰਹੇਗਾ ਆ ਜਾ ਫਿਰ।
ਹੂੰ।
ਚੱਲ ਕਹੀ ਸਾਹਮਣੇ ਹੁਣ ਉੱਥੇ ਰੱਖ ਦੇ।
ਕਿੱਦਣਾ ਦਾ ਦੇਖ ਰਿਹਾ ਇਹਨੂੰ ਵੀ ਕੰਮ ਕਰ ਲੋ ਕੰਮ।
ਕਿੱਥੇ ਪਈ ਦੀ ਕਹੀ? ਉੱਥੇ ਹੀ ਸਾਹਮਣੇ। ਐ ਨਾ ਸਿੱਟ, ਪੈਰ 'ਚ ਲੱਗੂ ਕਿਸੇ ਦੇ ਯਾਰ।
ਉਹਨੂੰ ਵੀ ਆਊ ਇਹਦੀ ਡਾਂਗ ਫੇਰੂ ਮੇਰੇ ਸਾਲੇ ਦੇ ਆਉਣ ਦੇ।
ਉੱਥੇ ਰੱਖ ਦੇ, ਉੱਥੇ ਰੱਖ ਦੇ ਸਾਂਭ ਕੇ।
ਰਾਜ ਕਿੱਦਾਂ ਹੈ?
ਜੇ ਤੈਨੇ ਉਰੇ ਬੈਠ, ਤੇਰੇ ਨਾਲ ਗੱਲ ਕਰਨੀ ਹੈ ਮੈंने। ਜੇ ਤੈਨੇ ਕੰਮ ਕਰਨਾ ਸਾਡੇ ਨਾਲ ਲਾਉਣਾ ਤੇ ਲਾਉਣਾ ਸੀ ਜਿੰਦੇ ਸਾਲ ਲਾਉਣਾ ਇਹ ਸਾਡੇ ਨਾਲ ਟਿਕ ਕੇ ਵਧੀਆ ਕੰਮ ਕਰ ਲੈ, ਜੀ ਕਹਿੰਦੇ ਆ, ਜੀ ਕਹਾਉਣੇ ਆ।
ਹਾਂ ਬਈ। ਅੱਛਾ ਤੂੰ ਹਟ ਜਾ।
ਠੀਕ ਆ।
ਅੱਛਾ ਜੀ ਖਾਣੇ ਹੋ।
ਜੇ ਨਹੀਂ ਤੈਨੇ ਕਰਨਾ ਤਾਂ ਸਾਨੂੰ ਜਵਾਬ ਦੇ ਦੇ, ਪੈਸੇ ਤੇਰੇ ਘੱਟ ਹੋਣਗੇ, ਤੂੰ ਕੰਮ ਬਹੁਤ ਘੱਟ ਕਰਦਾ ਹੁਣ।
ਲੈ ਪੈਸੇ ਪਤਾ ਤੁਹਾਡੇ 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 ਪਿਛਲੇ ਪੈਸੇ
ਤੂੰ ਤਾਂ ਸਾਨੂੰ ਡਰਾਈ ਜਾਂਦਾ, ਕਦੇ ਕਹਿੰਦਾ ਮੈਂ ਸਪਰੇਅ ਵੀ ਨੂੰ, ਕਦੇ ਕੁਛ ਕਰ ਲੂੰ ਯਾਰ।
ਫੇਰ ਯਾਰ ਬਈ ਆ ਬਿਰੋ ਬਿਰੋ ਮਾਰਦਾ ਯਾਰ ਬਾਈ।
ਫਿਰ ਉਹ ਤਾਂ ਮਾਰੂਗਾ ਯਾਰ, ਅਗਲੇ ਪੈਸੇ ਲੱਗਦੇ ਨੇ ਸਾਡੇ, ਪਤਾ ਕਿੰਨੇ ਪੈਸੇ ਜਾਂਦੇ ਨੇ ਜਦ ਤੂੰ ਕੰਮ ਨਹੀਂ ਕਰਦਾ ਯਾਰ ਸਾਡਾ।
ਹਾਂ।
ਹਜੇ ਇਹਦੇ ਨੇ ਇੱਕ ਬੱਟ ਘੜੀ ਆ, ਦੇਖ ਲੈ ਯਾਰ, ਸਾਰੀ ਪਈ ਆ ਉਧਰਲੀ ਵੀ। ਉਹ
ਇਹਨੇ ਯਾਰ ਕਿਸੇ ਚੀਜ਼ ਦੀ ਘਾਟ ਵੀ ਨਹੀਂ ਛੱਡੀ, ਜਿੰਨੇ ਪੈਸੇ ਮੰਗਦਾ ਉਨੇ ਦੇ।
ਹਜੇ
ਐਸੇ ਸੋ ਪਾਜਲੇ ਪਿਛਲੇ ਰਹਿੰਦੇ ਨੇ।
ਹਜੇ ਤਾਂ ਯਾਰ ਜੀਰੀ ਲੱਗਣੀ ਆ ਯਾਰ।
ਜਿਹੜੇ ਪੈਸੇ ਦਿੰਦੇ ਨੇ ਸਾਰੇ ਦੇ ਦੇ ਤੈਨੂੰ।
ਕਿੱਥੇ ਆ ਰਹਿੰਦੇ ਨੇ?
ਹਾਂ।
ਆ ਦੋ ਮਹੀਨੇ ਦੀ ਗੱਲ ਹੋ ਗਈ ਸੀ, ਮਹੀਨੇ ਦੀ ਗੱਲ ਹੋਈ ਆ ਮੈਂ ਤਾਂ ਮੰਗੇ ਦੇ ਜਦੋਂ।
ਰਹਿਣੇ ਦੇ ਤੇ ਪੈਸੇ ਦੇ ਸਾਰੇ ਯਾਰ ਆਪਾਂ।
ਲੈ ਨਾਲ ਗੁਲਾਬ ਦਾ ਰਾਜਾ ਉਦੋਂ ਵੀ ਬਾਈ ਕੁੱਟਣ ਲੱਗੇ ਸੀ ਮੈਨੂੰ।
ਉਹ ਫਿਰ ਤੂੰ ਆਪਣੀ ਹਰਕਤਾਂ ਨਾਲ ਕੁੱਟ ਖਾਨਾ, ਜੇ ਕੰਮ ਕਰੇਗਾ ਤਾਂ ਦੱਸ ਦੇ ਯਾਰ।
ਆਪਦੇ ਹਰਕਤਾਂ ਨਾਲ ਆਵਾਜ਼ ਆ ਯਾਰ।
ਗੁਲਾਬ ਦੇ ਪੈਸੇ
ਜੇ ਨਹੀਂ ਤੈਨੇ ਕੰਮ ਕਰਨਾ ਤਾਂ ਤੇਰਾ ਹਿਸਾਬ ਕਰ ਦੇਣਾ, ਦੇਖ ਲੈ।
ਉਹ ਗੱਲ ਹੁੰਦੀ।
ਹਾਂ, ਹੁਣ ਤੇਰਾ ਪੈਸੇ ਵੱਧ ਨੇ, ਤੈਨੇ ਲੈਣੇ ਨੇ ਕਿ ਨਾ ਮਹੀਨੇ ਦੇ ਕੁਛ ਦੱਸ।
ਇਹ ਗੱਲ। ਮੈਡਮ ਅੱਜ ਅੱਜ ਹੀ ਲੈ ਲਓ।
ਹੈ?
ਮੇਰਾ ਅੱਜ ਹੀ ਲੈ।
ਅੱਜ ਨਹੀਂ ਤੈਨੂੰ, ਚੱਲ ਕੱਲ ਨੂੰ ਦੇ ਦਾਂਗੇ।
ਠੀਕ ਆ।
ਚੱਲ ਹੁਣ ਐਂ ਕਰ, ਆ ਜਿਹੜਾ ਕਬਾੜ ਜਿਹਾ ਇਹਨੂੰ ਇੱਧਰ ਖਿੱਚ ਦੇ ਉਹ ਕਹੀ ਨਾਲ ਮਾੜਾ ਜਿਹਾ।
ਆ ਵੀ ਬਾਈ ਤਾਂ ਮੈਨੂੰ ਮਾਰਦਾ ਯਾਰ, ਮੈਂ ਵੀ ਗਲਤੀ ਕਰਦਾ ਯਾਰ, ਤਾਂ ਨਹੀਂ ਮਾਰਦਾ।
ਇਹ ਇਹਦਾ ਤਾਂ ਕੰਮ ਕਰ ਲੈ ਤਾਂ ਇਧਰ ਹੋਰ ਮਾਰੂਗਾ ਨਹੀਂ ਫਿਰ। ਇਧਰ ਆ ਦੇਖ, ਕੁੱਟੂਗਾ ਤੈਨੂੰ ਮੈਂ ਕੀ ਕਹਿ ਰਿਹਾ ਯਾਰ, ਉੱਠ ਖੜ, ਕੰਮ ਕਰ।
ਲੈ। ਮੈਂ ਪੈਸੇ ਲੱਗਦੇ ਨੇ ਯਾਰ।
ਕਰ ਕਰ।
ਪੈਸੇ ਤੂੰ ਕ- ਕੰਮ ਨਹੀਂ ਕਰਦਾ ਯਾਰ ਸਾਡਾ, ਇਹ ਵਿੱਚ ਤਰਦੇ ਫਿਰਨਗੇ ਜੀਰੀ ਦੇ, ਤਾਂ ਹੀ ਤੈਨੂੰ ਕਹਿੰਦੇ ਵੀ ਇੱਧਰ ਢੇਰੀ ਕਰਦੇ, ਅੱਗ ਲਾ ਕੇ ਫੂਕ ਦਾਂਗੇ।
ਯਾਰ ਇੰਨਾ ਕੰਮ ਕਰਦਾ ਸੀ, ਤੁਸੀਂ ਮਾਨੇ ਨਹੀਂ ਯਾਰ।
ਉਹ ਪਿਆ ਚੱਕ ਲਗਾ ਸੀ ਉਹ ਨਾਲੇ ਕਰਦੇ।
ਸਾਰੇ ਸਾਫ਼ ਕਰਦੇ, ਦੇਖ ਲਾ ਫਿਰ। ਨਾਲੇ ਕੁੱਟਾਂਗੇ ਨਾਲੇ ਘੜੀਸਾਂਗੇ ਨਾ।
ਇਹ ਵੀ ਯਾਰ ਮੋਟਾ ਮੋਟਾ ਚੱਕਦੇ, ਇੱਥੇ ਅੱਗ ਲਾ ਕੇ ਫੂਕ ਦਾਂਗੇ।
ਹਾਂ, ਸਾਰਾ ਘਰ ਇਕੱਠਾ ਹੈ।
ਨਹੀਂ ਵਿੱਚ ਰੁੜਦੇ ਫਿਰਨਗੇ ਯਾਰ, ਕੀ ਫਾਇਦਾ। ਉਹ ਇੱਧਰ ਨੂੰ ਕਰਨਾ ਯਾਰ, ਕਿੱਧਰ ਲਈ ਜਾਂਦਾ ਯਾਰ?
ਬੀ ਐਲ ਸਿੱਧੀ ਗੱਲ ਹੈ ਮੇਰੀ। ਮੈਂ ਕੀ
ਓਏ ਇੱਧਰ ਕਰਨਾ, ਇੱਧਰ ਆ, ਵਿੱਚ ਨਹੀਂ ਕਰਨਾ, ਇੱਧਰ ਇੱਧਰ ਉੱਥੇ ਕਰਦੇ ਢੇਰੀ।
ਮੁੱਕ ਨਾਲ ਮੇਰੀ ਸਿੱਧੀ ਗੱਲ ਆ। ਹੂੰ।
ਓਏ ਥੱਲੇ ਕਿਉਂ ਕਰਨਾ ਯਾਰ, ਇੱਥੇ ਉੱਤੇ ਕਰਨੇ ਨੇ ਯਾਰ।
ਉੱਤੇ ਘਰ, ਇੱਧਰ ਘਰ ਸਾਈਡ ਤੇ।
ਕਰਦਾ ਕਰਦਾ।
ਮੈਨੂੰ ਲੱਗਦਾ ਤਾਂ ਹੀ ਤੂੰ ਥੱਪੜ ਖਾਨਾ ਇਹ ਤੋਂ, ਜਦ ਗਲਤ ਕੰਮ ਕਰਦਾ ਇਹ ਜੇ।
ਬਾਈ ਅੱਗੇ ਤੋਂ ਨੀ ਮੈਂ ਥੱਪੜ ਮਾਰਦੀ।
ਉੱਪਰ ਨੂੰ ਸਿੱਟ, ਇੱਧਰ ਨੂੰ ਵਿੱਚ ਨਾ ਸਿੱਟਣ ਵਾਲੇ, ਇੱਥੇ ਅੱਗ ਲਾ ਕੇ ਫੂਕ ਦਾਂਗੇ, ਤਾਹਾਂ ਨੂੰ ਕਰਦੇ।
ਠੀਕ ਆ, ਠੀਕ ਆ।
ਡਾਂਗ ਤਾਂ ਮਾਰ ਸਕਦੇ ਆ, ਥੱਪੜ ਤਾਂ ਮਾਰ ਨਹੀਂ ਸਕਦੇ।
ਡਾਂਗ ਨਹੀਂ ਮਾਰਨੀ।
ਤੂੰ ਆਪਦੀ ਵਜ੍ਹਾ ਨਾਲ ਖਾਨਾ ਯਾਰ ਇਹ ਤੋਂ ਤਾਂ ਹੀ।
ਵਧੀਆ ਕਿਹੜੀ ਵੀ।
ਇਹ ਇਹ ਪਿੱਛੇ।
ਚੱਲ ਪੈ ਜੀਏ।
ਥੱਕ ਗਈ ਬਹੁਤ ਕੰਮ ਕਰਕੇ।
ਤੁਹਾਨੂੰ ਕਾਹਦੇ ਵਾਸਤੇ ਰੱਖਿਆ ਵੀ ਅਸੀਂ ਕੰਮ ਕਰਨ?
ਲੈ।
ਅਸੀਂ ਇਹ ਜ਼ਿਆਦਾ ਕੰਮ ਹੋਵੇ ਫੇਰ ਕਰਨਾ ਹੈ।
ਹਾਂ, ਉੱਪਰ ਜੇ ਕਰਦੇ ਇੱਧਰ ਨੂੰ ਆ।
ਜੇ ਅਸੀਂ ਫਿਰ ਜੇ ਅਸੀਂ ਨਾ ਹੁੰਦੇ।
ਓਏ ਇੱਧਰ ਨੂੰ ਕਰਦੇ।
ਹੋਰ ਹੋਰ ਰੱਖ ਲਾਂਗੇ ਬੰਦੇ।
ਬੰਦੇ ਸਾਰੇ ਲੈ- ਬੰਦੇ ਬਥੇਰੇ।
ਤਾਂ ਹੋਰ ਰੱਖ ਲਿਆ ਤੁਸੀਂ ਉਹਦਾ ਉਹਦਾ ਖੜੇ ਨਹੀਂ, ਹੋਰ ਹੋਰ ਨਹੀਂ ਕਿਸੇ ਨੇ ਖੜਨਾ ਇੱਥੇ।
ਚਲ ਬਸ ਬਸ, ਇੱਧਰ ਨਾ ਡੇਗੇ ਨੂੰ।
ਬਸ ਕਰੋ, ਮੈਂ ਨਹੀਂ ਕਰਦਾ, ਮੈਂ ਘਰੇ ਜਾ ਕੇ ਕੱਪੜੇ ਧੋਣੇ ਆਪਣੇ, ਬਾਅਦ ਚ ਕਰ ਦੂੰ ਆ ਕੇ ਯਾਰ ਮੈਂ।
ਐ ਨਾ ਰੱਖ ਨਾਲੇ ਕਹੀ ਉੱਧਰ ਰੱਖ ਕੇ ਜਾ, ਸਾਈਡ ਤੇ ਰੱਖ ਦੇ, ਉੱਧਰ ਰੱਖ ਦੇ। ਕੁਰਸੀਆਂ ਨਹੀਂ ਰੱਖਦੀ ਉੱਧਰ, ਪਾਣੀ ਪੂਣੀ ਪੀਣਾ ਪੀ ਲਾ।
ਆ ਰੱਖਦਾ ਰੇ।
ਰੱਖ ਦੇ।
ਪਾਣੀ ਲਾ ਕੇ ਦੇ ਓਏ।
ਇਹ ਡਾਂਗ ਫੇਰ ਨਹੀਂ ਪਊ ਬਾਬੇ, ਐਵੇਂ ਝੂਠ।
ਸਾਰੇ ਦੀ ਬੱਕੀ ਮੇਰੇ ਨਾਲ ਵਾਂਗ ਲੱਖੀ ਡਰਦਾ ਨਹੀਂ ਕਿੱਥੋਂ ਰੀਅਲ।
ਇਹ ਇਹ ਉਦਣ ਕੁੱਟੀ ਜਿੱਦਣ ਉਹ ਆਇਆ ਸੀ, ਜਿੱਦਣ ਗੁਲਾਬ ਆਇਆ ਉਦਣ ਕੁੱਟਿਆ ਸੀ ਇਹ ਸਮੋਸਿਆਂ ਪਿੱਛੇ।
ਕੀ?
ਅੱਜ ਫੇਰ ਡਾਂਗਾ ਖਾਊਗਾ।
ਸਿੱਧੀ ਬੱਕੀ ਕਰਦਾ ਉਹ ਨਹੀਂ ਕਹਿਣਾ ਸੀ ਲੈ।
ਉਧਰ ਪੀਣਾ ਯਾਰ, ਤੇਰਾ ਦਿਮਾਗ ਕਿੱਧਰ ਯਾਰ, ਕੀ ਹੋਏਗਾ ਯਾਰ ਇਹਨੂੰ?
ਖੌੜਾ ਵਾਲਾ ਕੀ ਕੁਛ ਖਾਂਦਾ।
ਖਾਣ ਨੂੰ ਮੰਨੇ ਮੇਰਾ ਦ-
ਕੀ ਕੀ ਅੱਗ ਸੁਆ ਖਾਨਾ ਤੂੰ ਓਏ, ਜਿਹੜਾ ਕਿੱਧਰ ਹੀ ਭੁੱਲ ਜਾਂਦਾ, ਪਾਣੀ ਗੀਜੇ ਬਗੈਰ ਦੇ ਕਿਹਨੂੰ ਰਿਹਾ ਤੂੰ ਯਾਰ।
ਮੈਂ ਤਾਂ ਖਾਣਾ ਹੋ, ਮੈਂ ਕੀ ਖਾਣਾ?
ਤੈਨੂੰ ਪਤਾ ਹੀ ਨਹੀਂ ਖਬਰ ਕੀ ਕੁਛ ਖਾਂਦਾ ਹੋਵੇਗਾ, ਤੈਨੂੰ ਪਤਾ ਹੀ ਨਹੀਂ।
ਤੇਰਾ ਸਾਰਾ ਕੰਮ ਉਹ ਕਰਨਾ ਆਪਣੇ।
ਹੂੰ, ਕਰ ਦਾਂਗੇ ਬਾਈ, ਕਰ ਦਾਂਗੇ, ਸਬਰ ਸਬਰ।
ਪਾਣੀ ਪੂਣੀ ਕਦੋਂ ਛੱਡेंगे ਫਿਰ ਰਾਤ?
ਅੱਜ ਮੈਂ ਯਾਰ ਲਾਤਾ ਉਧਰ ਵੀ ਕਰਾ ਕਰੂ ਲਾਇਆ ਆ ਮੈਂ। ਇੱਧਰ ਆ ਦੇਖ ਲੈ, ਬਸ ਹੁਣ ਕਰਾ ਕਰੂ ਲਾਤਾ ਮੈਂ।
ਹਾਂ ਬਾਈ, ਤੂੰ ਬਾਈ ਵਧੀਆ, ਤੂੰ ਜੇ ਮੈਂ ਵੀ ਨਾ ਵੀ।
ਤੇਰੇ ਨਾਲ ਕੰਮ ਕਰਾਉਣਾ ਮੈਂ, ਦੇਖ ਲੈ।
ਲੈ ਓਏ ਲਿਆ।
ਹਾਂ।
ਇਹਦੇ ਬਾਈ ਦੇ ਸੱਟ ਲੱਗੇ, ਜੇ ਇਹ ਤੇਰੇ ਨਾਲ ਹੋਵੇ ਤੈਨੂੰ ਤਾਂ ਵਧਾ ਕੇ ਰੱਖੇ ਇਹ ਸਾਰੀ ਦਿਹਾੜੀ।
ਇਹ ਇਹ ਬਾਈ ਮੈਂ ਕਹਿੰਦਾ ਮੇਰੇ ਨਾਲ ਲੈਣਾ ਹੋਵੇ, ਇਹ ਮੈਂ ਕਹਿੰਦਾ ਕੀ ਹੋਵੇ, ਮੈਂ ਇਹ ਤਾਂ ਬਾਈ ਤੇ ਫਿਰ ਮੈਨੂੰ ਕੁੱਟਦਾ।
ਤੂੰ ਇੱਲਤ ਕਰਦਾ ਤਾਂ ਕੁੱਟਦਾ, ਇਹਦਾ ਸੁਭਾਅ ਹੋਰ ਟਾਈਪ।
ਮੈਂ ਜਾਣਾ ਬਈ, ਕੱਪੜੇ ਧੋਂਦੇ ਆ ਕੇ ਦੇਖੀ, ਹੱਥ ਦੇਖੀ ਬਾਈ, ਦੇਖ ਲੈ ਹੁਣ, ਦੇਖ ਲੈ।
ਹੱਥ ਤਾਂ ਹੁਣ ਤੇਰੇ ਐਂ ਹੋਣਗੇ।
ਭਾਗ ਜਾ ਇੱਥੋਂ।
ਚੱਲ ਜਾਨਾ ਕਿ ਨਹੀਂ ਤੂੰ ਹੁਣ ਘਰੇ ਤੋਲਾ ਜਾ ਕੇ ਹੁਣ ਜਾ।
ਆਏ ਕੀ ਹੋ ਗਿਆ?
ਫੜਾਈ ਉਰ ਕਰਾਂ ਇਹਨੂੰ ਲੋਟ ਮੈਂ। ਵਗ ਜਾ ਹੁਣ ਘਰੇ, ਲੰਘ ਜਾ ਤੂੰ ਚੁੱਪ ਕਰਕੇ।
ਮੇਰਾ ਸਾਲਾ ਅੱਧਾ ਬਾਬਾ।
ਤੂੰ ਲੰਘ ਜਾ, ਲੰਘ ਜਾ, ਵਗ ਜਾ।
ਲੰਘ ਜਾ ਇੱਥੇ।
ਕਾਹਨੂੰ ਹੱਥ ਚਕਾਉਣ ਲੈ, ਫੜ ਤੇਰੀ ਡਾਂਗ ਯਾਰ।